ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ Punjab. ਅੱਜ ਸਵੇਰੇ ਡੀਸੀ ਸੰਗਰੂਰ ਦੇ ਰਾਹੀਂ ਮੈਨੂੰ ਇਹ ਜਾਣਕਾਰੀ ਪ੍ਰਾਪਤ ਹੋਈ ਕਿ ਕੱਲ ਦੇਰ ਰਾਤ ਸੰਗਰੂਰ ਮੈਰੀਟੋਰੀਅਸ ਸਕੂਲ ਦੇ ਵਿੱਚ ਬੱਚਿਆਂ ਵੱਲੋਂ ਫੂਡ ਪੋਇਜ਼ਨਿੰਗ ਦੀ ਸ਼ਿਕਾਇਤ ਕੀਤੀ ਗਈ, ਜਿਸ ਤੋਂ ਬਾਅਦ ਵੀਹ ਬੱਚਿਆਂ ਨੂੰ ਹਸਪਤਾਲ ਦੇ ਵਿੱਚ ਐਡਮਿਟ ਕਰਾਇਆ ਗਿਆ ਸੀ। ਉਹਨਾਂ ਵਿੱਚੋਂ ਸੋਲਾਂ ਬੱਚਿਆਂ ਦੀ ਛੁੱਟੀ ਹੋ ਚੁੱਕੀ ਹੈ ਐਂਡ ਠੀਕ ਠਾਕ ਨੇ ਬੱਚੇ। ਚਾਰ ਬੱਚੇ ਇਸ ਵਕਤ ਜੇਰੇ ਇਲਾਜ ਨੇ, ਜਿਨ੍ਹਾਂ ਦੀ ਪੁਰਾਣੀ ਮੈਡੀਕਲ ਹਿਸਟਰੀ ਹੈ ਬੱਚਿਆਂ ਨੇ, ਤੇ ਗੱਲ ਹੋਈ ਹੈ ਸ਼ਾਮ ਤੱਕ ਉਹ ਵੀ ਸਟੇਬਲ ਨੇ, ਸ਼ਾਮ ਤੱਕ ਉਹਨਾਂ ਨੂੰ ਵੀ ਛੁੱਟੀ ਹੋ ਜਾਊਗੀ। ਪ੍ਰੀਕਾਸ਼ਨ ਦੇ ਤੌਰ ਤੇ, ਇਹਤਿਆਤ ਦੇ ਤੌਰ ਤੇ ਅਸੀਂ ਇੱਕ ਜਿਹੜੀ ਮੈਡੀਕਲ ਟੀਮ ਹੈ ਉਸ ਨੂੰ ਸਕੂਲ ਦੇ ਵਿੱਚ ਹੀ ਬਿਠਾ ਦਿੱਤਾ ਤਾਂ ਕਿ ਕੋਈ ਵੀ ਹੋਰ ਬੱਚਾ ਸ਼ਿਕਾਇਤ ਕਰੇ। ਬੱਚੇ ਇਸ ਵਕਤ ਘਬਰਾਹਟ ਦੀ ਸ਼ਿਕਾਇਤ ਕਰ ਰਹੇ ਨੇ, ਪੈਨਿਕ ਹੋ ਗਏ ਨੇ, ਤੇ ਉਹ ਬੱਚਿਆਂ ਨੂੰ ਅਸੀਂ ਫਿਰ ਵੀ ਪ੍ਰੀਕਾਸ਼ਨ ਦੇ ਤੌਰ ਤੇ ਸਿਵਲ ਹਸਪੀਟਲ ਲਿਜਾ ਕੇ ਚੈੱਕ ਕਰਾ ਰਹੇ ਹਾਂ। ਪਰ ਸਾਰੇ ਬੱਚੇ, ਜੋ ਜਾਣਕਾਰੀ ਹੈ, ਸਾਰੇ ਬੱਚੇ ਠੀਕ ਠਾਕ ਨੇ ਇਸ ਵਕਤ। ਤੇ ਮੇਰੀ ਆਹੀ ਬੇਨਤੀ ਹੈ, ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ, ਉਹਨਾਂ ਦੇ ਮਾਤਾ ਪਿਤਾ ਨੂੰ ਘਬਰਾਉਣ ਦੀ ਲੋੜ ਨਹੀਂ। ਦੂਜੀ ਗੱਲ, ਜਿਹੜਾ ਉੱਥੇ ਦਾ ਕੰਟਰੈਕਟਰ ਹੈ, ਠੇਕੇਦਾਰ ਹੈ, ਜਿਸ ਦੇ ਕੋਲ ਇਸ ਸਕੂਲ ਦੇ ਵਿੱਚ ਖਾਣੇ ਦਾ ਠੇਕਾ ਸੀ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਉਸ ਦਾ ਕੰਟਰੈਕਟ ਕੈਂਸਲ ਕਰ ਦਿੱਤਾ ਗਿਆ ਹੈ। ਐਸਡੀਐਮ ਦੇ ਲੈਵਲ ਦੇ ਉੱਤੇ ਇੱਕ ਇਨਕੁਆਇਰੀ ਜਿਹੜੀ ਹੈ ਉਹ ਮਾਰਕ ਕਰ ਦਿੱਤੀ ਗਈ ਹੈ। ਫੂਡ ਦੇ ਜਿਹੜੇ ਖਾਣੇ ਦੇ, ਰਾਤ ਵਾਲੇ ਖਾਣੇ ਦੇ ਸੈਂਪਲ ਲੈ ਲਏ ਗਏ ਨੇ ਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਮੀਡੀਆ ਤੋਂ ਇਹ ਪਤਾ ਲੱਗ ਰਿਹਾ ਕਿ ਬੱਚੇ ਪੰਜ ਸੱਤ ਦਿਨ ਤੋਂ ਕੰਪਲੇਂਟ ਕਰ ਰਹੇ ਸੀ ਪ੍ਰਿੰਸੀਪਲ ਨੂੰ। ਅਗਰ ਇਹ ਇਸ ਨੂੰ ਵੈਰੀਫਾਈ ਕਰਾਇਆ ਜਾਊਗਾ, ਅਗਰ ਉਹਨਾਂ ਬੱਚਿਆਂ ਵੱਲੋਂ ਕੰਪਲੇਂਟ ਹੋਈ ਹੈ ਤੇ ਉਸ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੋਈ, ਤਾਂ ਉਹਨਾਂ ਪ੍ਰਿੰਸੀਪਲ ਜਾਂ ਕੋਈ ਵੀ ਸਾਡੇ ਮਹਿਕਮੇ ਦਾ ਅਫਸਰ, ਅਧਿਕਾਰੀ ਹੈ, ਉਹਦੇ ਤੇ ਵੀ ਕਾਰਵਾਈ ਹੋਊਗੀ। ਦੂਜੀ ਗੱਲ, Punjab 'ਚ ਨੌ ਹੋਰ ਮੈਰੀਟੋਰੀਅਸ ਸਕੂਲ ਨੇ, ਕੁੱਲ ਦਸ ਸਕੂਲ ਨੇ। ਉਹਨਾਂ ਸਕੂਲਾਂ ਦੇ ਵਿੱਚ ਵੀ ਸਿਹਤ ਵਿਭਾਗ ਤੇ ਸਿੱਖਿਆ ਵਿਭਾਗ ਦੀਆਂ ਸਾਂਝੀਆਂ ਟੀਮਾਂ ਜਾ ਚੁੱਕੀਆਂ ਨੇ, ਫੂਡ ਸੈਂਪਲ ਲਏ ਜਾ ਰਹੇ ਨੇ, ਤਾਂ ਐਜ਼ ਪ੍ਰੀਕਾਸ਼ਨ, ਤਾਂ ਕਿ ਕਿਤੇ ਵੀ ਕੋਈ ਕੋਤਾਹੀ ਜਿਹੜੀ ਹੈ ਨਾ ਵਰਤੀ ਜਾਵੇ। ਇਹ ਬੱਚਿਆਂ ਦੀ ਸਿਹਤ ਦਾ ਮਸਲਾ ਹੈ, ਸਾਡੇ ਬਹੁਤ ਹੀ ਹੋਣਹਾਰ ਬੱਚੇ ਇਹਨਾਂ ਸਕੂਲਾਂ 'ਚ ਪੜ੍ਹਦੇ ਨੇ ਤੇ ਕਿਸੇ ਦੇ ਤਰ੍ਹਾਂ ਕਿਸੇ ਦੀ ਤਰ੍ਹਾਂ ਦੀ ਬੇਪਰਵਾਹੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਡੀਸੀ ਸੰਗਰੂਰ, ਸਾਡੇ ਐਮਐਲਏ ਸਾਹਿਬ ਸੰਗਰੂਰ ਇਸ ਵਕਤ ਸਕੂਲ ਦੇ ਵਿੱਚ ਹੀ ਨੇ, ਬੱਚੇ ਠੀਕ ਠਾਕ ਨੇ ਤੇ ਜੋ ਵੀ ਹੋਰ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਾਂਗੇ।